ਬਾਈ ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ ਹੀ ਆ ਬਾਈ, ਆਪਾਂ ਦਵਾਈ ਬੂਟੀ ਬਣਾਉਂਦੇ ਰਹਿੰਦੇ ਹੈਗੇ। ਜਿਵੇਂ ਬਾਈ ਅੱਜ ਕੱਲ੍ਹ ਸਮੱਸਿਆ ਚੱਲ ਰਹੀ ਹੈਗੀ ਬਹੁਤ ਜ਼ਿਆਦਾ ਵੀਰੇ ਬਵਾਸੀਰ ਦੀ, ਆਪਾਂ ਉਹਦਾ ਇੱਕ ਨੁਸਖਾ ਦੱਸਣਾ ਵੀਰੇ ਤੁਹਾਨੂੰ। ਵੀਰੇ ਵਰਤਿਓ। ਇੱਕ ਵੀਰੇ ਆਪਾਂ ਕੇਲਾ ਲੈ ਲੈਣਾ, ਕੇਲਾ ਲੈ ਕੇ ਇਹਨੂੰ ਛਿੱਲ ਕੇ ਇਹਨੂੰ ਛਿੱਲ ਲਓ ਬਾਈ। ਇੱਕ ਬਾਈ ਬਾਜ਼ਾਰ ਚੋਂ ਆਪਾਂ ਨੇ ਭੀਮ ਸੈਨੀ ਕਪੂਰ ਲੈਣਾ, ਪੰਜ ਦਸ ਰੁਪਈਆਂ ਦੀ ਆ ਸਾਰਾ ਵੀਰੇ, ਬਹੁਤ ਵੱਡਾ ਰੋਗ ਤੋੜ ਦਿੰਦੇ ਆ। ਭੀਮ ਸੈਨੀ ਕਪੂਰ ਲੈ ਕੇ ਵੀਰੇ ਮੱਕੀ ਦੇ ਦਾਣੇ ਜਿੰਨਾ ਕੁ, ਮੱਕੀ ਦੇ ਦਾਣੇ ਜਿੰਨਾ ਕੁ ਲੈ ਲੈਣਾ, ਇੰਨਾ ਕੁ ਲੈ ਲੈਣਾ ਵੀਰੇ। ਕੇਲੇ ਦੇ ਵਿੱਚ ਐਂ ਪਾ ਦਿਓ, ਵਿੱਚ ਪਾਤਾ ਐਂ ਕੇਲਾ ਦੁਬਾਰੀ ਇਸ ਤਰ੍ਹਾਂ ਕਰ ਲਿਆ ਵੀਰੇ। ਆਹ ਦੇਖੋ, ਇਹਨੂੰ ਆਥਣੇ ਵੀਰੇ ਆਥਣੇ ਕਰਨਾ ਰਾਤ ਨੂੰ, ਇਹ ਸਾਰੀ ਰਾਤ ਪਿਆ ਰਹਿਣ ਦਿਓ, ਸਵੇਰੇ ਖਾਲੀ ਪੇਟ ਉੱਠ ਕੇ ਲੈ ਲਓ ਵੀਰੇ। ਇਹ ਤਿੰਨ ਦਿਨ ਲੈਣਾ ਲਗਾਤਾਰ, ਤੁਹਾਡੀ ਬਵਾਸੀਰ ਕਿਧਰੇ ਜਾਊਗੀ ਬਾਈ। ਬਾਈ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਕਿਸੇ ਦਾ ਭਲਾ ਹੋ ਗਿਆ ਜੇ ਆਪਣੇ ਸ਼ੇਅਰ ਕਰਨ ਨਾਲ, ਪਤਾ ਨਹੀਂ ਕਿੰਨੇ ਕੁ ਗੁਣ ਗਾਊਗਾ ਵੀਰੇ। ਵੀਰੇ ਧੰਨਵਾਦ।